ਤੇ ਗਾਰਵੀ ਕਰੋ ਕੋਈ ਪਰਚਾ ਕਰ ਜਿਕਰਾਂ ਹੋ ਸਕੋ ਕਰੋਗੇ ਨਮਸਕਾਰ ਜੀ ਜੀ ਸਿੰਘ ਜੀ ਕੀ ਗੱਲ ਹੈ ਤੁਹਾਡੇ ਭਰਾ ਨੂੰ ਵੀ ਭਾਈ ਕੋ ਵਾਹਨ ਕੋ ওভারਲੋਡ ਕੋ ਸਪੀਡ ਤੇ ਮਾਰ ਕੇ ਚਲ ਗਿਆ ਹੈਗਾ ਬੰਦੇ ਸਾਡੇ ਡਰਾਈਵਰ ਗੱਡੀ ਦੇ ਕੋ ਚਲ ਕੇ ਚਲ ਗਿਆ ਕੋ 2 ਘੰਟੇ ਹੋ ਗਏ ਕਹਿੰਦੇ ਕਾਰਵਾਈ ਹੋਣ ਤੱਕ ਨਹੀਂ ਕੀਤੀ ਇਹਨਾਂ ਜੀ ਜੀ ਰੋਡ ਜਮ ਬਾਗੀ ਤਾਂ ਜੀ ਰੋਡ ਜਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੀ ਅੰਕ ਕੋਸਮ ਲਾਜ ਮਾ ਸਕਦੇ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਕੀ ਹੈ ਜਿਸ ਤਰ੍ਹਾਂ ਉਹ ਦ ਟੋਲ ਪਰਾਇ ਜਿਦੋਂ ਤਾਂ ਇਹ ਵੀ ਕੋਈ ਸੀ ਸੀ ਟੀ ਵੀ ਫੁਟੇਜ ਕੱਢ ਕੇ ਉੱਥੇ ਕਾਰਵਾਈ ਕੀਤੀ ਹੈ ਵਾਣ ਦੇ ਉੱਤੇ ਜਿੰਨੇ ਫੇਟ ਮਾਰੀਗੇ ਐਕਸੀਡੈਂਟ ਕੀਤਾ ਇਹਨੇ ਜੀ ਕਿਹੜੇ ਪਿੰਡ ਦੇ ਰਹਿਣ ਵਾਲੇ ਸਾਰਚੂਰ ਦੇ ਪਿੰਡ ਦੇ ਰਹਿਣ ਵਾਲੇ ਜੀ ਠੀਕ ਹੈ ਇਹ ਜਿਹੜਾ ਜਿੰਨੇ ਦਿੱਤਾ ਇਹ ਪੀਨਾ ਦੇ ਨਾਮ ਇਹ ਵਨਜਪਾਲ ਸਿੰਘ ਜੀ ਮੇਰਾ ਭਰਾ ਹੈ ਛੋਟਾ ਜੀ ਜਪਾਲ ਸਿੰਘ ਦਾ ਪਿੰਡ ਨਾਂ ਕੀ ਸਰਦਾਰ ਗੁਰਪ੍ਰੀਤ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਪ੍ਰਾਪਾਲ ਸਿੰਘ ਮੇਰਾ ਪਿੰਡ ਚੰਡੇ ਆ ਸਾਡੀ ਹਾਦਸੇ ਦੇ ਵਿੱਚ ਵੇਖੋ ਨਿਹੰਗ ਸਿੰਘ ਐਕਸੀਡੈਂਟ ਕਰਕੇ ਸਾਰਚੂਰ ਦਾ ਵਾ ਕੋਈ ਆ ਆਪਣਾ ਕੋਈ ਵੀਕਲ ਜਿਹਦਾ ਸਾਨੂੰ ਪਤਾ ਨਹੀਂ ਲੱਗਾ ਮਾਰ ਕੇ ਛੱਡ ਕੇ ਚਲ ਗਿਆ ਸਾ 2 ਘੰਟੇ ਹੋ ਗਏ ਜਿੰਨ੍ਹਗ ਸਿੰਘ ਦੀ ਇਥੇ লাশ ਛੱਡ ਕੇ ਪਈ ਆ ਸਾਨੂੰ ਸ਼ਰਮ ਆਉਂਦੀ ਆ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਗਈ ਵਾਰ-ਵਾਰ ਪੁਲਿਸ ਨੂੰ ਫੋਨ ਥਾਣੇ ਨੂੰ ਫੋਨ ਐਸ ਐਚਓ ਨੂੰ ਫੋਨ 2 ਕਿਲੋਮੀਟਰ ਦੇ ਥਾਣਾ ਦੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ ਮੈਨਾਂ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈ ਗਈ ਇਨਸਾਨੀਅਤ ਹੀ ਖਤਮ ਹੋ ਗਈ ਆ ਨਹੀਂ ਅਕੇ ਸਹ ਗਿਆ ਸਾਡਾ ਬਾਣੀ ਦੇ ਵਿੱਚ ਆ ਮਰੇ ਨੂੰ ਅਕੇ ਬਾਈਜਾਂਸੇ ਜੀਂਦਾ ਹੁੰਦਾ ਇਹ ਸਹਿਕਦਾ ਹੁੰਦਾ ਆਪਾਂ ਡੈੱਡ ਬੱਡ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ ਚਲ ਬਾਕੀ ਡੱਕੋ ਸਾਰੀਆਂ ਇਹ ਤਾਂ ਇਹ ਬੱਸ ਸਕਦਾ ਸੀ ਪਰ ਇੰਨੀ ਇੰਨੀ ਨਲਾਈਕੀ ਦੀ ਗੱਲ ਇੰਨੀ ਨਲਾਈਕੀ ਦੀ ਗੱਲ ਅਹੀਂਾਂ ਨੇ ਇਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਜਿੰਦੀ ਜਿਹਦੀ ਵੀ ਇੱਥੇ ਨਿਗਹਿਲੀ ਆ ਠੀਕ ਹੈ ਜੀ ਇਸ ਕਰਕੇ ਇੱਥੇ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦਿਓ ਮੈਸੇਜ ਦੇ ਕੇ ਤੇ ਇਹਦੀ লাশ ਜਿਹੜੀ ਆ ਉਹਨੂੰ ਚਕਾਉਣ ਦੀ ਖੇਚਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਧਰ ਆਓ ਵਾਹਿਗੁਰੂ ਜੀ ਕਿਹਨਾ ਨੇ ਜਿਹੜਾ ਪਿੰਡ ਜੇ ਮਨਜੀਤ ਸਿੰਘ ਜੀ ਦਾ ਨਾਮ ਆਪਣਾ ਵਾਹਿਗੁਰੂ ਜੀ ਹਾਂ ਜੀ ਪਿੰਡ ਤੇ ਪਿੰਡ ਕਿਸੇ ਦਰਜੇ ਤੇ ਕੀ ਗੱਲ ਹੋਈ ਜੱਤੀ ਗੱਲਬਾਤ ਇਦਾਂ ਹੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਮੇਸ਼ ਤਰਨਾ ਦਲ ਤੋਂ ਫੌਜ ਬਾਬਾ ਮੇਜੇ ਸਿੰਘ ਸੋਢੀ ਤੇ ਪਾਸੋਂ ਗੱਲ ਇਦਾਂ ਹੀ ਆ ਕਿ ਇੱਥੋਂ ਅਸੀਂ ਰਸਤੇ ਵਿੱਚੋਂ ਲੰਘ ਤੇ ਉਹ ਜਨੇ ਸਿੰਘ ਫੌਜ ਨੂੰ ਕੋਈ ਇੱਥੇ ਗੱਡੀ ਵਾਲਾ ਕੋਈ ਟੱਕਰ ਮਾਰ ਕੇ ਚਲ ਗਿਆ ਵਾ ਤੇ ਉਹ ਗੱਡੀ ਵਾਲਾ ਟੱਕਰ ਮਾਰ ਕੇ ਫਰਾਰ ਹੋ ਗਿਆ ਵਾ ਉਹ ਨਿਹੰਗ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਗਈ ਆ ਤੇ ਚਲੋ ਕਥੂ ਨੰਗਲ ਦੀ ਪੁਲਿਸ ਨੇ ਆਣ ਕੇ ਲਿਖੀ ਆਪਣਾ ਕਾਰਵਾਈ ਉਹਨਾਂ ਕਹਿੰਦੇ ਆ ਵੀ ਕਰਾਂਗੇ ਆਪਾਂ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਹੋ ਚਾਹੁੰਦੇ ਆ ਕਿ ਉਹ ਆਪਣਾ ਜੋ ਵੀ ਕਾਰਵਾਈ ਬੰਦੀ ਆ ਉਹ ਗੱਡੀ ਜੋ ਵੀ ਟੱਕਰ ਮਾਰ ਕੇ ਗਿਆ ਵਾ ਬੰਦਾ ਉਹਨੂੰ ਜਲਦ ਤੋਂ ਜਲਦ ਫੜਨ ਤੇ ਉਹਦੇ ਉੱਤੇ ਪਰਚਾ ਦਰਜ ਕਰਨਾ ਦੇ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਨਹੀਂ ਕਰਦਾ ਤੇ ਫਿਰ ਦਲਪੰਥ ਦੀਆਂ ਫੌਜਾਂ ਆਣਗੀਆਂ ਬਾਬੇ ਮੇਜੇ ਸਿੰਘ ਦੀ ਫੌਜ ਹੈਗੀ ਬਾਬੇ ਮੇਜੇ ਸਿੰਘ ਹੋਣੀ ਆਣਗੇ ਆਪ ਹੋਣਗੇ ਠੀਕ ਆ ਜੀ ਹੋਰ ਵੀ ਜਿਹੜੇ ਜਥੇ ਨਾਲ ਸੰਬੰਧ ਰੱਖਦਾ ਵਾ ਸਿੰਘ ਉਹਦੀਆਂ ਵੀ ਫੌਜਾਂ ਆਣਗੀਆਂ ਦਲਪੰਥ ਦੀਆਂ ਆਣਗੀਆਂ ਫਿਰ ਆਪਾਂ ਆਪ ਕਾਰਵਾਈ ਕਰਾਂਗੇ ਪ੍ਰਸ਼ਾਸਨ ਕੋ ਵੀ ਕਰਵਾਵਾਂਗੇ ਵੈਸੇ ਤੇ ਪੁਲਿਸ ਚਾਵੇ ਤੇ ਦੇਣ ਚੜਨ ਤੋਂ ਪਹਿਲਾਂ ਮਲਬੀ ਫੜ ਸਕਦੇ ਜਿੰਨੂੰ ਮਲਬੀ ਕੈਮਰਾ ਲੱਗਾ ਹੋਵੇ ਤੇ ਜੀ ਦੇ ਬੰਮ ਤੇ ਲੱਗੇ ਹੋਰ ਵੀ ਕੈਮਰੇ ਕਾਫੀ ਲੱਗੇ ਨੇ ਤੇ ਅਸੀਂ ਪੁਲਿਸ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਈ ਆਪਰ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਠੀਕ ਹੈ ਜੀ ਅੱਜ ਵੀਰ ਜੀ ਜਿਹੜਾ ਐਕਸੀਡੈਂਟ ਹੋਇਆ ਹੈ ਜੇ ਕੀ ਕਰਨ ਚੁਣਦੇ ਹੋ ਇਹ ਜੀ ਭਾਜੀ ਇਦਾਂ ਗੱਲ ਆ ਵੀ ਐਕਸੀਡੈਂਟ ਹੋਇਆ ਮੇਨ ਜੀਟੀ ਰੋਡ ਤੇ ਥੱਟ ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਪਿੰਡ ਸਾਰਚੂਰ ਥਾਣਾ ਕਣੀਗੀ ਬੰਗੜ ਜ਼ਿਲ੍ਹਾ ਅੰਮ੍ਰਿਤਸਰ ਇਹਨੂੰ ਕੋਈ ਨਾਮ ਲੂਮ ਗੱਡੀ ਕੋਈ ਟੱਕਰ ਮਾਰ ਗਈ ਹੈ ਟੱਕਰ ਮਾਰ ਗਈ ਆ ਆਪਾਂ ਕਾਰਵਾਈ ਕਰਨ ਲੱਗੇ ਆ ਇਹਨਾਂ ਦੇ ਪ੍ਰਿਹਾਰ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪਲਾਇ ਤੋਂ ਵੱਡੀ ਕੇਸ ਕਰ ਲਾਂਗੇ ਉਹਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰਕਿਰਿਆ ਸੂ ਕਾਨੂੰਨੀ ਕਾਰਵਾਈ ਹੋ ਕਰਾਂਗੇ ਸਰ ਪਰਿਵਾਰ ਵੱਲੋਂ ਰੋੜ ਜਾਮ ਵੀ ਕੀਤਾ ਗਿਆ ਕੀ ਕਰ ਨਹੀਂ ਪਰਿਵਾਰ ਨੂੰ ਚਲੋ ਉਦਾਂ ਕਿਹਾ ਹੈ ਵੀ ਸਾਨੂੰ ਇਹ ਰੋਸ ਹੈ ਵੀ ਪੁਲਿਸ ਨਹੀਂ ਆਈ ਜਦੋਂ ਕੋਈ ਸਾਡੀ ਆਲਰੇਡੀ ਪੁਲਿਸ ਵੀ ਵੀ ਆਈਪੀ ਡਿਊਟੀ ਗਈ ਸੀ ਆਪਾਂ ਹਾਜ਼ਰ ਹਾਂ ਉਸੇ ਵੇਲੇ ਆ ਗਏ ਆ ਐਸਾ ਸਾਡੀ ਮੌਕੇ ਤੇ ਪਹੁੰਚ ਗਏ ਐਸਾ ਸਾ ਇਹ ਜਿਹੜਾ ਮਰਿਆ ਜੀ ਦੀ ਉਮਰ ਕਿੰਨੀ ਸੀ ਇਹਦੀ ਉਮਰ ਹੈਗੀ ਜੋ ਕਰੀਬ ਹਾਂ 59 ਸਾਲ ਅੱਛਾ ਹਾਂ ਜੀ ਇੰਦਿਆ ਸਿੰਘ ਸੀਗਾ 52 ਸਾਲ ਉਮਰ ਸੀ ਕੇ ਜੀ ਠੀਕ ਹੈ ਹਾਂ ਜੀ